ਜੋਤ ਕਬਾਲ ਦੇ ਗੁਰੰਦਰ ਤੋਂ ਕੈਂਡੀਡੇਟ ਕੀ ਕਰਨਜੀਤ ਜੀ ਚੰਨੀ ਇਹਨਾਂ ਨੂੰ ਕਿਸੇ ਨੇ ਦੇਖਿਆ ਵਾ ਇਹ ਦੇਖਿਆ ਤਾਂ ਭਾਈ ਦਿੱਤੋ ਨਹੀਂ ਤਾਂ ਲੱਭ ਨਹੀਂ ਕੇ ਇਹਨਾਂ ਨੂੰ ਸਾਡੇ ਹਲਕੇ ਦਾ ਅ ਅੱਜ ਚਿਹਰੇ ਨੂੰ ਕੋਈ ਜਾਣਦਾ ਹੋਵੇ ਤਾਂ ਇਹਦੇ ਬਾਰੇ ਦੱਸਿਆ ਜਾਵੇ ਅੱਜ ਤੋਂ ਕੁਝ ਟਾਈਮ ਪਹਿਲਾਂ ਚਮਕੌਰ ਸਾਹਿਬ ਤੋਂ ਇਹ ਹਾਰ ਕੇ ਚੰਨੀ ਸਾਹਿਬ ਜੀ ਜਲੰਧਰ ਤੋਂ ਜਿੱਤੇ ਸੀ ਤੇ ਉਸ ਟਾਈਮ ਇਹ ਕਹਿੰਦੇ ਸੀ ਕਿ ਸ਼ਾਹਪੁਰ ਦਾ ਵਿਕਾਸ ਹੋਵੇਗਾ ਹੋਣ ਦੇ ਇਹੋ ਜੇ ਵਿਕਾਸ ਕੀਤਾ ਇਹਨੇ ਕਿ ਜੋ ਮੇਰੇ ਸਾਹਮਣਾਂ ਕਹਿੰਦਾ ਸੀ ਚਿੱਟਾ ਨਹੀਂ ਮਿਲੂਗਾ ਤੋ ਘਰ ਘਰ ਮੇਲਦਾ ਵਾ ਤਾਂ ਹਰ ਇੱਕ ਇਨਸਾਨ ਦੀ ਹਰ ਇੱਕ ਮਾਂ ਪਿਓ ਨੂੰ ਦੁੱਖ ਦਰਦ ਦੇ ਵਿੱਚ ਪਾਇਆ ਹੋਇਆ ਤੇ ਜੇ ਕਿਤੇ ਇਹ ਮਿਲੇ ਤੇ ਇਹਦਾ ਬਾਈ ਐਡਰੈਸ ਸਾਨੂੰ ਜ਼ਰੂਰ ਦੱਸਿਆ ਜਾਵੇ ਜਿੱਥੇ ਜਾ ਕੇ ਅਸੀਂ ਇਹਦੇ ਕੋਲ ਆਪਦੇ ਦੁੱਖਾਂ ਦਾ ਹੱਲ ਕਰ ਸਕੀਏ ਤੇ ਇਹਦੇ ਨਾਲ ਕੋਈ ਗੱਲ ਕਰ ਸਕੀਏ ਜਿੱਥੇ ਵੀ ਹੋਵੇ ਇਹਦਾ ਐਡਰੈਸ ਜ਼ਰੂਰ ਦਿੱਤਾ ਜਾਵੇ जय भीम जय भारत ਤੁਸੀਂ ਆ ਜੋ ਆਪਣੇ ਦੋਖਤਬਾ ਹਲਕੇ ਤੋਂ ਜਲੰਧਰ ਤੋਂ ਕੈਂਡੀਡੇਟ ਸੀ ਚਰਨਜੀਤ ਸਿੰਘ ਚੰਨੀ ਇਹਨਾਂ ਨੂੰ ਕਿਸੇ ਨੇ ਦੇਖਿਆ ਵਾ ਜੇ ਦੇਖਿਆ ਤਾਂ ਫਾਈ ਦੱਸੋ ਨਹੀਂ ਤਾਂ ਲੱਭ ਲਈਏ ਇਹਨਾਂ ਨੂੰ ਸਾਡੇ ਹਲਕੇ ਦਾ ਹਾਲਤ ਬਹੁਤ ਜ਼ਿਆਦਾ ਕਸ਼ਟਾ ਵਾ ਚਰਨਜੀਤ ਚੰਨੀ ਨੂੰ ਜੋ ਕਿ 2.5 ਲੱਖ ਦੀ ਲੀਡ ਨਾਲ ਜਲੰਧਰ ਤੋਂ ਚਿੱਤ ਕੇ ਗਿਆ ਸੀ ਇਹ ਮੁੜ ਕੇ ਨਜ਼ਰ ਨਹੀਂ ਕਿਤੇ ਆਈ ਬਹੁਤ ਹੀ ਸਤਿਕਾਰਯੋਗ ਸਾਡੇ ਹਰਮਨ ਪਿਆਰੇ ਨੇਤਾ ਚਰਨਜੀਤ ਚੰਨੀ ਸਾਫ ਦਾ ਮੁੱਖ ਮੰਤਰੀ ਪੰਜਾਬ ਜੋ ਕਿ ਲੱਭੇ ਨਹੀਂ ਇਹਨਾਂ ਨੂੰ ਹੁਣ ਕਿਤੇ ਨਾ ਕਿਤੇ ਜੇ ਨਜ਼ਰ ਆਉਣ ਤੇ ਦੇਖੀਏ ਸਾਡਾ ਬਹੁਤ ਜ਼ਿਆਦਾ ਹਾਲਤ ਖਸਤੀ ਆ

जय भीम जय भारत बिनती आ योग्य سابقا मुख्यमंत्री चरणजीत सिंह चन्नी पंजाब ਦੇ ਵਿੱਚ ਐਮਪੀ ਦੀ ਇਲੈਕਸ਼ਨ ਦਰਮਿਆਨ ਵਾਅਦੇ ਕੀਤੇ ਸੀ ਜਾਂ ਕਿੱਤਾ ਰਹੇਗਾ ਜਾਂ ਚੰਨੀ ਰਹੇਗਾ ਪਰ ਚੰਨੀ ਕਿੱਤਾ ਜ਼ਰੂਰ ਵਧਿਆ ਪਰ ਚੰਨੀ ਨਹੀਂ ਲੱਭੇ ਮੁੜ ਕੇ ਬਹੁਤ ਹੀ ਸਤਿਕਾਰਯੋਗ ਹੈ ਬੈਂਤੀਆ ਅੱਜ ਐਮਪੀ ਦੀ ਇਲੈਕਸ਼ਨ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਹ ਜਿਲ੍ਹੇ ਜਲੰਧਰ ਦੇ ਵਿੱਚ ਜੋਗੇ ਕਹਿੰਦੇ ਸੀ ਮੈਂ ਕੋਠੀ ਲਾ ਲਈ ਆ ਮੈਂ ਡੀਸੀ ਦਫਤਰ ਦੇ ਵਿੱਚ ਆਫਿਸ ਬਣਾ ਲਿਆ ਮੈਂ ਹੁਣ ਇੱਥੇ ਰਿਆ ਕਰਾਂਗਾ ਪਰ ਉਹ ਤੋਂ ਬਾਅਦ ਇਲੈਕਸ਼ਨ ਤੋਂ ਬਾਅਦ ਚੰਨੀ ਸਾਹਿਬ ਨਹੀਂ ਲੱਭੇ ਬੇਨਤੀ ਆ ਜੇ ਕਿਸੇ ਨੂੰ ਚੰਨੀ ਸਾਹਿਬ திਸੇ ਨજર ਆਏ ਆ ਤਾਂ ਸਾਨੂੰ ਦੱਸੋ ਜੈ ਭੀਮ ਜੈ ਭਾਰਤ ਮੈਂ ਆਪਣੇ ਹਲਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਆ ਕਿ ਜਿਨ੍ਹਾਂ ਨੇ ਸਦਾਲ ਮਿਲ ਕੇ ਅਸੀਂ ਵੀ ਸਾਰਿਆਂ ਨੇ ਬਹੁਤ ਵੱਡੀ ਹਿੰਮਤ ਕਰਕੇ ਵੱਡੀ ਪੱਧਰ ਤੇ ਆ ਬੰਦਾ ਜਤਾਇਆ ਸੀ ਤੇ ਉਸ ਤੋਂ ਬਾਅਦ ਸਾਡੇ ਇਲਾਕੇ ਦੇ ਕੰਮ ਹੋਣ ਵਾਲੇ ਜਿੰਨੇ ਸੰ ਹੈਦੇ ਦਾਅਦੇ ਕਰਨ ਦਾ ਵਾਅਦਾ ਕੀਤਾ ਗਿਆ ਸੀ ਪਰ ਅਫਸੋਸ ਦੀ ਗੱਲ ਹੈ ਕਿ ਇਹਨਾਂ ਲੋਕਾਂ ਨੂੰ ਕਦੇ ਸ਼ਰਮ ਆਉਂਦੀ ਗੱਲ ਲੱਗਦੀ ਨਹੀਂ ਕਿ ਜਿਸ ਇਲਾਕੇ ਦੇ ਇਹਨਾਂ ਬਾਣ 2 ਲੱਖ ਵੋਟ ਤੇ ਜਿਤਾਇਆ ਉਸ ਇਲਾਕੇ ਦਾ ਘੇੜਾ ਮਾਰ ਕੇ ਉੱਥੋਂ ਦੇ ਹਾਲਾਤਾਂ ਬਾਰੇ ਪੁੱਛਿਆ ਜਾਵੇ ਉੱਥੋਂ ਦੇ ਵਿਕਾਸ ਬਾਰੇ ਪੁੱਛਿਆ ਜਾਵੇ ਇਤਾਂ ਦੀ ਅਜੇ ਤੱਕ ਗੱਲ ਕੋਈ ਨਹੀਂ ਉਸ ਤੋਂ ਬਾਅਦ ਕਿਸੇ ਹਲਗੇ ਵੜੇ ਹੀ ਨਹੀਂ ਸੋ ਜੇ ਕਿਸੇ ਨੂੰ ਪਤਾ ਹੋਵੇ ਸਾਨੂੰ ਦੱਸੋ ਤਾਂ ਕਿ ਅਸੀਂ ਜਾ ਕੇ ਉਹਦਾ ਦਰਵਾਜ਼ਾ ਖੜਕਾਈਏ ਸ਼ਾਹਕੋਟ ਦੇ ਥਾਂ ਦਾ ਦੇਖਦਾ ਚਿੱਟਾ ਸ਼ਾਹਕੋਟ ਦੇ ਥਾਂ ਦਾ ਖੜਾ ਪਾਣੀ ਥਾਂ ਥਾਂ ਤੇ ਟੁੱਟੀਆਂ ਸੜਕਾਂ ਤੇ ਥਾਂ ਥਾਂ ਦੇ ਵਿੱਚ ਪੋਏ ਇਹ ਉਹਦੇ ਨਗਰ ਸਾਨੀ ਕਾਮਵਾਸੀ ਉਹਨਾਂ ਦੇ ਉਹ ਜਾ ਕੇ ਦੱਸੀਏ ਕਿ ਜੇ ਸਮਾਂ ਮਿਲੇ ਤੁਹਾਨੂੰ ਪੋਲਿਟਿਕਸ ਵਿੱਚੋਂ ਝੂਠੇ ਵਾਅਦਿਆਂ ਦੇ ਵਿੱਚੋਂ ਤੇ ਇੱਕ ਵਾਰੀ ਸ਼ਾਹਕੋਟ ਆ ਕੇ ਦੇਖੋ ਨਾ ਸਹੀ ਜਿੰਨਾ ਲੋਕਾਂ ਨੇ ਤੁਹਾਨੂੰ ਪਿਆਰ ਦਿੱਤਾ ਸੀ ਤੇ ਤੁਸੀਂ ਉਹਨਾਂ ਨੂੰ ਕੀ ਦਿੱਤਾ ਇਸ ਕਰਕੇ ਸਾਰੇ ਜਨਤਾ ਨੂੰ ਇਹ ਅਪੀਲ ਵੀ ਕਰਦਾ ਹਾਂ ਤੇ ਜਿੱਥੇ ਬੰਦਾ ਲੱਭੇ ਤੇ ਸਾਨੂੰ ਜਰੂਰ ਦੱਸੇ ਇਹਦਾ ਦਸਰਾਂ ਜਰੂਰ ਕਰੋ ਵੀ ਹੈ ਕਿੱਥੇ ਆ ਜਿਹੜਾ ਬੰਦਿਆ ਨੂੰ ਪਾਸੇ ਕਰਕੇ ਵਿਕਾਸ ਵਾਲੇ ਬੰਦਿਆਂ ਨੂੰ ਅੱਗੇ ਲਿਆਓ ਤਾਂ ਕਿ ਆਪਾਂ ਨੂੰ ਕਿਸੇ ਪਾਰਟੀ ਦੇ ਨਾਲ ਨਹੀਂ ਆਪਾਂ ਨੂੰ ਸ਼ਾਹਕੋਟ ਦੇ ਵਿਕਾਸ ਨਾਲ ਮਸਲਾ ਹੈ ਸਾਰਾ ਤੇ ਸ਼ਾਹਕੋਟ ਦੇ ਵਿਕਾਸ ਵਿੱਚ ਜਿਹੜਾ ਬੰਦਾ ਯੋਗਦਾਨ ਪਾ ਸਕੇ ਰੁਚੀ ਰੱਖ ਸਕੇ ਉਸ ਨੂੰ ਅਸੀਂ ਅੱਗੇ ਲਿਆ ਕੇ ਮਾਨ ਸਤਕਾਰ ਦਈਏ ਪਰ ਜੇ ਇਹੋ ਜਿਹਾ ਨਸ਼ੇ ਦੇ ਟੋਲੇ ਬਣਾਉਣ ਵਾਲੇ ਤੇ ਉਹਨਾਂ ਦੀ ਅਗਵਾਈ ਕਰਨ ਵਾਲੇ ਤੇ ਉਹਨਾਂ ਦੀ ਵਸਤੀ ਕਰਨ ਵਾਲੇ ਅਸੀਂ ਲੱਭਾਂਗੇ ਤੇ ਫਿਰ ਸਾਨੂੰ ਇਹੇ ਕੋਸ਼ਿਸ਼ ਮਿਲਣਾ ਥਾਂ ਥਾਂ ਖੱਜਲ ਖਵਾਰੀ ਤੇ ਥਾਂ ਥਾਂ ਮਹਾਮਾਰੀ ਜਦੋਂ ਚੰਨੀ ਸਾਹਿਬ ਇੱਥੇ ਆਏ ਸੀ ਨਾ ਸ਼ਾਹਕੋਟ ਆ ਇਹਨਾਂ ਨੇ ਦੋ ਗੱਲਾਂ ਬੜੀਆਂ ਬੜੇ ਜੋਸ਼ ਨਾਲ ਦਸੀਆਂ ਕਿ ਦੋ ਚਚਿਆਂ ਦੀ ਬੜੀ ਵਿਆਖਿਆ ਕੀਤੀ ਸੀ ਇੱਕ ਚਾਚਾ ਚੰਨੀ ਤੇ ਇੱਕ ਚਾਚਾ ਚਿੱਟਾ ਇਹ ਕਹਿੰਦੇ ਸੀ ਜਾਂ ਚਾਚਾ ਚੰਨੀ ਰਹੇਗਾ ਜਾਂ ਚਾਚਾ ਚਿੱਟਾ ਰਹੇਗਾ ਪਰ ਦੁਖਦੀ ਖਬਰ ਅੱਜ ਤੱਕ ਇਹ ਆਈ ਹੈ ਕਿ ਇਹਦੇ ਚਾਚਾ ਚਿੱਟਾ ਦੇ ਦਰਦਾਰ ਫਿਰ ਰਿਹਾ ਤੇ ਚਾਚਾ ਚੰਨੀ ਦੇਖ ਹੀ ਨਹੀਂ ਰਿਹਾ ਕਿੱਥੇ ਤੇ ਕਿੱਥੇ ਚਲਾ ਗਿਆ